ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸੰਵਿਧਾਨ ਹੈ ਜੋ ਕਿਵੇਂ ਬਣਿਆ, ਸੰਵਿਧਾਨਕ ਵਿਕਾਸ ਕਿਵੇਂ ਹੋਇਆ ਸੰਵਿਧਾਨ ਦਾ, ਉਹ ਆਪਾਂ ਸ਼ੁਰੂ ਤੋਂ ਕਰ ਰਹੇ ਹਾਂ। ਕੱਲ੍ਹ ਦੀ ਕਲਾਸ 'ਚ ਆਪਾਂ ਨੇ ਕੀਤਾ ਕਿ ਈਸਟ ਇੰਡੀਆ ਦੇ ਅਧੀਨ ਜਿਹੜਾ ਵਿਕਾਸ ਸੰਵਿਧਾਨ ਦਾ ਕਿਵੇਂ ਹੋਇਆ, ਕਿਵੇਂ ਭਾਰਤ ਕੀ ਕੀ ਕੁਝ ਹੋਇਆ, ਉਹ ਆਪਾਂ ਨੇ ਕੱਲ੍ਹ ਵਾਲੀ ਕਲਾਸ 'ਚ ਕੀਤਾ ਸੀ। ਜਿਨ੍ਹਾਂ ਨੇ ਵੀ ਕੱਲ੍ਹ ਵਾਲੀ ਕਲਾਸ ਨਹੀਂ ਲਗਾਈ, ਉਹ ਲਗਾ ਲਓ, ਫਿਰ ਹੀ ਤੁਹਾਨੂੰ ਕੀ ਅੱਜ ਦੀ ਕਲਾਸ ਦਾ ਸਮਝ ਆਊਗੀ। ਅੱਜ ਆਪਾਂ ਕਰਾਂਗੇ ਬ੍ਰਿਟਿਸ਼ ਤਾਜ ਦੇ ਅਧੀਨ ਜੋ ਸੰਵਿਧਾਨ ਵਿਕਾਸ ਹੋਇਆ ਭਾਰਤ ਦਾ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤੇ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਗੱਲ ਕਰਦੇ ਹਾਂ ਭਾਰਤ ਸਰਕਾਰ ਐਕਟ 1858 ਦੀ। ਕਿਹੜੇ ਦੀ? ਭਾਰਤ ਸਰਕਾਰ ਐਕਟ 1858 ਨੂੰ ਆਇਆ ਸੀ। ਇਹਦੇ ਕੀ ਕੁਝ ਹੋਇਆ, ਆਪਾਂ ਦੇਖ ਲੈਂਦੇ ਹਾਂ। ਇਸ ਐਕਟ ਦੁਆਰਾ ਈਸਟ ਇੰਡੀਆ ਕੰਪਨੀ ਨੂੰ ਖਤਮ ਕਰ ਦਿੱਤਾ ਗਿਆ ਅਤੇ ਬ੍ਰਿਟਿਸ਼ ਰਾਜ ਦੀ ਸਥਾਪਨਾ ਕੀਤੀ ਗਈ। ਯਾਨੀ ਕਿ ਆਪਣੇ ਜਿਵੇਂ ਕੱਲ੍ਹ ਦੀ ਕਲਾਸ ਆਪਾਂ ਦੇਖਿਆ ਕਿ ਜੋ ਈਸਟ ਇੰਡੀਆ ਕੰਪਨੀ ਦਾ ਅਧਿਕਾਰ ਪਹਿਲਾਂ 20 ਸਾਲ ਵਧਾਇਆ ਗਿਆ ਸੀ, ਫਿਰ ਉਹਦਾ ਕੀ ਹੈ, ਚੀਨ ਦੇ ਨਾਲ ਤੇ ਚਾਹ ਦਾ ਵਪਾਰ ਛੱਡਿਆ ਗਿਆ। ਹੁਣ ਕੀ ਹੈ? ਹੁਣ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਹੁਣ ਕੀ ਕੀਤਾ ਗਿਆ? ਬ੍ਰਿਟਿਸ਼ ਰਾਜ ਦਾ ਕੀ ਸਥਾਪਨਾ ਕੀਤੀ ਗਈ। ਇਸ ਵਿੱਚ ਕੀ ਹੋਇਆ ਸੀ ਹੋਰ? ਬੋਰਡ ਆਫ ਕੰਟਰੋਲ ਅਤੇ ਕੋਰਟ ਆਫ ਡਾਇਰੈਕਟਰ ਨੂੰ ਖਤਮ ਕਰ ਦਿੱਤਾ ਗਿਆ। ਜਿਹੜੇ ਦੋ ਬੋਰਡ ਬਣਾਏ ਸੀ ਪਿਟਸ ਇੰਡੀਆ ਐਕਟ ਦੇ ਦੌਰਾਨ, ਉਹਨਾਂ ਨੂੰ ਇਸ ਐਕਟ ਦੇ ਦੌਰਾਨ ਖਤਮ ਕਰ ਦਿੱਤਾ ਗਿਆ। ਭਾਰਤ ਦਾ ਗਵਰਨਰ ਜਨਰਲ ਦਾ ਨਾਮ ਬਦਲ ਕੇ ਭਾਰਤ ਦਾ ਵਾਇਸਰਾਏ ਰੱਖ ਦਿੱਤਾ। ਇਹ ਕੁਐਸਚਨ ਮੈਂ ਦੇਖਿਆ ਸੀ, ਕੱਲ੍ਹ ਦੇਖ ਰਿਹਾ ਸੀ ਮੈਂ PYQ ਵਿੱਚ, ਉਹਦੇ ਵਿੱਚ ਆਇਆ ਹੋਇਆ ਸੀ ਕਿ ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ। ਉਹ ਦੇਖੋ, ਉਹ ਸੀ ਆਪਣਾ ਭਾਰਤ ਦਾ ਪਹਿਲਾ ਵਾਇਸਰਾਏ ਸੀ ਲਾਰਡ ਕੈਨਿੰਗ। ਕੌਣ ਸੀ? ਲਾਰਡ ਕੈਨਿੰਗ ਜੋ ਇਹ ਭਾਰਤ ਦਾ ਪਹਿਲਾ ਵਾਇਸਰਾਏ ਸੀ। ਅਗਲਾ ਪੁਆਇੰਟ ਹੈ, ਬੋਰਡ ਆਫ ਕੰਟਰੋਲ ਅਤੇ ਕੋਰਟ ਆਫ ਡਾਇਰੈਕਟਰ ਨੂੰ ਹਟਾ ਕੇ ਸੈਕਟਰੀ ਆਫ ਸਟੇਟ ਬਣਾਇਆ ਗਿਆ। ਭਾਰਤ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੈਕਟਰੀ ਆਫ ਸਟੇਟ ਨੂੰ ਦਿੱਤੀ ਗਈ। ਸੈਕਟਰੀ ਆਫ ਸਟੇਟ ਇੱਕ ਕੈਬਨਿਟ ਮੰਤਰੀ ਸੀ। ਅਗਲਾ ਪੁਆਇੰਟ ਹੈ, ਸੈਕਟਰੀ ਆਫ ਸਟੇਟ ਕੌਣ ਸੀ ਵੀ ਪਹਿਲੇ ਜਿਹੜੇ ਇਹਦੇ ਪਹਿਲੇ ਸੈਕਟਰੀ ਆਫ ਸਟੇਟ ਕੌਣ ਬਣੇ? ਤਾਂ ਉਹ ਬਣੇ ਨੇ ਲਾਰਡ ਸਟੈਨਲੀ। ਲਾਰਡ ਸਟੈਨਲੀ ਨੂੰ ਬਣਾਇਆ ਗਿਆ, ਜਿਹੜਾ ਬੋਰਡ ਆਫ ਕੰਟਰੋਲ ਦਾ ਪ੍ਰਧਾਨ ਸੀ। ਬੋਰਡ ਆਫ ਕੰਟਰੋਲ ਦਾ ਕੀ ਸੀ? ਇਹ ਪ੍ਰਧਾਨ ਸੀ। ਇਹਨੂੰ ਸੈਕਟਰੀ ਆਫ ਸਟੇਟ ਬਣਾਇਆ ਗਿਆ ਲਾਰਡ ਸਟੈਨਲੀ ਨੂੰ। ਸੈਕਟਰੀ ਆਫ ਸਟੇਟ ਲਈ ਇੱਕ ਕੌਂਸਲ ਬਣਾਈ ਗਈ, ਜਿਸ ਵਿੱਚ 15 ਮੈਂਬਰ ਹੁੰਦੇ ਸਨ।
ਇਸ ਐਕਟ ਨੇ ਭਾਰਤੀ ਫੌਜ ਨੂੰ ਬ੍ਰਿਟਿਸ਼ ਰਾਜ ਦੇ ਅਧੀਨ ਕਰ ਦਿੱਤਾ ਗਿਆ। ਇਸ ਐਕਟ ਦੌਰਾਨ ਕੀ ਹੈ, ਭਾਰਤੀ ਫੌਜ ਨੂੰ ਬ੍ਰਿਟਿਸ਼ ਰਾਜ ਦੇ ਅਧੀਨ ਕੀਤਾ ਗਿਆ। ਹੁਣ ਇਹ ਐਕਟ ਪਾਸ ਕਦੋਂ ਹੋਇਆ ਸੀ? 2 ਅਗਸਤ 1858 ਨੂੰ ਇਹ ਐਕਟ ਪਾਸ ਹੋਇਆ ਸੀ ਤੇ ਇਸ ਐਕਟ ਨੂੰ ਲਾਗੂ ਕੀਤਾ ਗਿਆ 1 ਨਵੰਬਰ 1858 ਨੂੰ ਇਸ ਐਕਟ ਨੂੰ ਲਾਗੂ ਕੀਤਾ ਗਿਆ। ਹਾਂਜੀ, ਅੱਗੇ ਦੇਖ ਲੈਂਦੇ ਹਾਂ। ਫਿਰ ਆਉਂਦਾ ਜੀ ਆਪਣਾ Indian Council Act 1861। Indian Council Act ਆਉਂਦਾ ਹੈ 1861। ਇਸ ਦੌਰਾਨ ਕੀ ਹੋਇਆ, ਆਪਾਂ ਦੇਖ ਲੈਂਦੇ ਹਾਂ। ਇਹਦੇ ਵਿੱਚ ਵੀ ਲਾਰਡ ਕੈਨਿੰਗ ਨੇ ਪੋਰਟਫੋਲੀਓ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਕੁਐਸਚਨ ਐਵੇਂ ਬਣ ਸਕਦਾ ਹੈ ਕਿ ਕਿਸ ਐਕਟ ਦੇ ਦੌਰਾਨ ਪੋਰਟਫੋਲੀਓ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਜਾਂ ਫਿਰ ਕਿਸ ਨੇ ਪੋਰਟਫੋਲੀਓ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਓਕੇ, ਅੱਗੇ ਹੈ, ਇਸ ਪ੍ਰਣਾਲੀ ਵਿੱਚ ਹਰੇਕ ਮੈਂਬਰ ਨੂੰ ਇੱਕ ਖਾਸ ਵਿਭਾਗ ਦਾ ਇੱਕ ਪੋਰਟਫੋਲੀਓ ਸੌਂਪਿਆ ਜਾਂਦਾ ਸੀ, ਵੀ ਯਾਨੀ ਕਿ ਜਿਹੜੇ ਵਿਭਾਗ ਸੀ ਉਹ ਵੰਡੇ ਜਾਂਦੇ ਸੀ ਵੀ ਇਸ ਨੂੰ ਕਿਹੜੇ ਮੰਤਰੀ ਨੂੰ ਜਾਂ ਕਿਹੜੇ ਉਸ ਨੂੰ ਮੈਂਬਰ ਨੂੰ ਕਿਹੜਾ ਵਿਭਾਗ ਦੇਣਾ ਹੈ। ਵਾਇਸਰਾਏ ਕੋਲ ਲੋੜ ਪੈਣ 'ਤੇ ਕੌਂਸਲ ਨੂੰ ਰੱਦ ਕਰਨ ਦੀ ਸ਼ਕਤੀ ਸੀ। ਗਵਰਨਰ ਜਨਰਲ ਕੇਂਦਰੀ ਅਤੇ ਸੂਬਾਈ ਵਿਧਾਨ ਪਰਿਸ਼ਦ ਦੁਆਰਾ ਪਾਸ ਕੀਤੇ ਗਏ ਬਿੱਲ 'ਤੇ ਆਪਣੀ ਵੀਟੋ ਦੀ ਵਰਤੋਂ ਕਰ ਸਕਦਾ ਸੀ। ਕਿਹਦੀ ਵਰਤੋਂ ਕਰ ਸਕਦਾ ਸੀ? ਵੀਟੋ ਦੀ ਵਰਤੋਂ ਕਰ ਸਕਦਾ ਸੀ। ਅਗਲਾ ਪੁਆਇੰਟ ਹੈ ਜੀ, ਬੰਗਾਲ, ਉੱਤਰ ਪੱਛਮੀ ਸਰਹੱਦੀ ਸੂਬੇ ਅਤੇ ਪੰਜਾਬ ਵਿੱਚ ਨਵੀਆਂ ਵਿਧਾਨ ਸਭਾਵਾਂ ਦੀ ਸਥਾਪਨਾ ਦਾ ਪ੍ਰਬੰਧ ਕੀਤਾ ਗਿਆ। ਇਸ ਐਕਟ ਦੇ ਦੌਰਾਨ ਹੀ ਬੰਗਾਲ, ਉੱਤਰ ਪੱਛਮੀ ਸਰਹੱਦੀ ਸੂਬੇ ਹੋ ਗਏ ਅਤੇ ਪੰਜਾਬ ਵਿੱਚ ਨਵੀਆਂ ਵਿਧਾਨ ਸਭਾਵਾਂ ਦੀ ਸਥਾਪਨਾ ਦਾ ਪ੍ਰਬੰਧ ਕੀਤਾ ਗਿਆ ਸੀ। ਹਾਂਜੀ, ਅੱਗੇ ਫੇਰ ਆਉਂਦਾ ਜੀ ਆਪਣਾ ਇੰਡੀਅਨ ਕੌਂਸਲ ਐਕਟ 1892। ਇਸ ਵਿੱਚ ਕੀ ਹੋਇਆ? ਇਸ ਐਕਟ ਦੀ ਮੁੱਖ ਵਿਸ਼ੇਸ਼ਤਾ ਚੋਣ ਪ੍ਰਣਾਲੀ ਦੀ ਸ਼ੁਰੂਆਤ ਸੀ। ਇਸ ਐਕਟ ਦੇ ਦੌਰਾਨ ਹੀ ਚੋਣ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ। ਕੇਂਦਰੀ ਵਿਧਾਨ ਪਰਿਸ਼ਦ ਦੇ ਮੈਂਬਰ ਦੀ ਗਿਣਤੀ 12 ਤੋਂ ਵਧਾ ਕੇ 16 ਕਰ ਦਿੱਤੀ ਗਈ। ਜਿਹੜੇ ਆਪਣਾ ਕੇਂਦਰੀ ਵਿਧਾਨ ਪਰਿਸ਼ਦ ਸੀ, ਉਹਦੀ ਜੋ ਗਿਣਤੀ ਹੈ ਉਹ ਵਧਾ ਦਿੱਤੀ ਗਈ, 12 ਤੋਂ 16 ਕੀਤੀ ਗਈ। ਇਹ act Secretary of State Lord Cross ਦੁਆਰਾ ਪੇਸ਼ ਕੀਤਾ ਗਿਆ ਸੀ। ਹਾਂਜੀ, ਇਸ ਐਕਟ ਦੇ ਦੌਰਾਨ ਜਦੋਂ ਇਹ ਐਕਟ ਲਾਗੂ ਹੋਇਆ ਸੀ, ਉਸ ਦੌਰਾਨ ਜਿਹੜਾ ਸੈਕਟਰੀ ਆਫ ਸਟੇਟ ਸੀ ਉਹ ਕੌਣ ਸੀ ਭਾਈ? ਉਹ ਸੀ ਆਪਣਾ ਲਾਰਡ ਕ੍ਰੋਸ, ਉਸ ਸਮੇਂ ਸੈਕਟਰੀ ਆਫ ਸਟੇਟ ਸੀ। ਇਸ ਨੇ ਹੀ ਦੁਆਰਾ ਇਹ ਪੇਸ਼ ਕੀਤਾ ਗਿਆ ਸੀ। ਵਿਧਾਨ ਪਰਿਸ਼ਦ ਦੇ ਮੈਂਬਰ ਨੂੰ ਵਿਧਾਨ ਸਭਾ ਵਿੱਚ ਪੇਸ਼ ਕੀਤੇ ਬਿੱਲ 'ਤੇ ਚਰਚਾ ਕਰਨ ਅਤੇ ਆਪਣੇ ਵਿਚਾਰ ਪ੍ਰਗਟ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਦਿੱਤਾ ਗਿਆ। ਇਸ ਵਿੱਚ ਸੀਮਤ ਸ਼ਕਤੀਆਂ ਸਨ, ਪਰ ਬਜਟ VOTING ਨਹੀਂ ਸੀ। ਬਜਟ VOTING ਨਹੀਂ ਸੀ। ਚਰਚਾ ਕਰ ਸਕਦੇ ਸੀ, ਪਰ ਉਸ ਦੇ ਲਈ ਕੋਈ VOTING ਦਾ ਸਿਸਟਮ ਨਹੀਂ ਸੀ। ਅਗਲਾ ਪੁਆਇੰਟ ਹੈ, ਇਹ ਐਕਟ ਫੇਲ ਹੋ ਗਿਆ ਸੀ ਕਿਉਂਕਿ ਇਹ ਐਕਟ ਫੇਲ ਕਿਉਂ ਹੋ ਗਿਆ ਸੀ? ਕਿਉਂਕਿ ਭਾਰਤੀਆਂ ਦਾ ਸਾਲਾਨਾ ਬਜਟ ਤੇ ਕੰਟਰੋਲ ਨਹੀਂ ਸੀ। ਕੇਂਦਰੀ ਵਿਧਾਨ ਸਭਾ ਦੇ ਵਾਧੂ ਨਾਮਜ਼ਦ ਮੈਂਬਰਾਂ ਦੀ ਗਿਣਤੀ ਘੱਟੋ ਘੱਟ 10 ਮੈਂਬਰ ਅਤੇ ਵੱਧ ਤੋਂ ਵੱਧ 16 ਮੈਂਬਰ ਨਿਰਧਾਰਤ ਕੀਤੀ ਗਈ ਸੀ। ਜੇਕਰ ਆਪਾਂ ਗੱਲ ਕਰੀਏ ਕਿ ਤਾਂ ਇਹਨਾਂ ਵਿੱਚ ਗੈਰ ਸਰਕਾਰੀ ਮੈਂਬਰ ਕਿੰਨੇ ਸਨ ਬਈ? ਤਾਂ ਇਹਨਾਂ ਵਿੱਚ ਗੈਰ ਸਰਕਾਰੀ ਮੈਂਬਰ ਸਨ 10। 10 ਇਹਨਾਂ ਵਿੱਚ ਗੈਰ ਸਰਕਾਰੀ ਮੈਂਬਰ ਸਨ। ਅੱਗੇ ਚੱਲਦੇ ਹਾਂ, ਫਿਰ ਆਪਣਾ ਐਕਟ ਆਉਂਦਾ ਹੈ ਜੀ Indian Council Act 1909। Indian Council Act 1909 ਆਉਂਦਾ ਹੈ। ਇਹਨੂੰ ਆਪਾਂ ਮੋਰਲੇ ਮਿੰਟੋ ਰਿਫਾਰਮ ਵੀ ਕਹਿ ਸਕਦੇ ਹਾਂ। ਇਸ ਐਕਟ ਨੂੰ ਹੀ ਮੋਰਲੇ ਮਿੰਟੋ ਰਿਫਾਰਮ ਕਿਹਾ ਜਾਂਦਾ ਹੈ। ਇਸ ਐਕਟ ਨੂੰ ਮੋਰਲੇ ਮਿੰਟੋ ਸੁਧਾਰ ਐਕਟ ਵੀ ਕਿਹਾ ਜਾਂਦਾ ਹੈ। ਜਿਹੜਾ ਮੋਰਲੇ ਸੀ, ਇਹ ਕੌਣ ਸੀ? ਇਹ ਭਾਰਤ ਦਾ ਸਕੱਤਰ ਸੀ, ਜਿਹਨੂੰ ਆਪਾਂ ਸੈਕਟਰੀ ਆਫ ਸਟੇਟ ਕਹਿ ਦਿੰਦੇ ਹਾਂ, ਉਹ ਮੋਰਲੇ ਸੀ। ਤੇ ਲਾਰਡ ਮਿੰਟੋ ਕੌਣ ਸੀ? ਇਹ ਭਾਰਤ ਦਾ ਵਾਇਸਰਾਏ ਸੀ। ਲਾਰਡ ਮਿੰਟੋ ਭਾਰਤ ਦਾ ਵਾਇਸਰਾਏ ਸੀ। ਇਸ ਐਕਟ ਦੇ ਤਹਿਤ ਹਿੰਦੂ ਅਤੇ ਮੁਸਲਮਾਨਾਂ ਵਿੱਚ ਫੁੱਟ ਪੈਦਾ ਕਰਨ ਲਈ, ਮਤਲਬ ਵੀ ਇਸ ਐਕਟ ਦੌਰਾਨ ਕੀ ਕੀਤਾ ਗਿਆ? ਹਿੰਦੂ ਅਤੇ ਮੁਸਲਮਾਨਾਂ 'ਚ ਫੁੱਟ ਪੈਦਾ ਕਰਨ ਲਈ ਮੁਸਲਮਾਨਾਂ ਲਈ ਕੁਝ ਸੀਟਾਂ ਰਾਖਵੀਆਂ ਕੀਤੀਆਂ ਗਈਆਂ। ਯਾਨੀ ਕਿ ਮੁਸਲਮਾਨਾਂ ਲਈ ਸੀਟਾਂ ਦਾ ਰਾਖਵਾਂਕਰਨ ਕੀਤਾ ਗਿਆ। ਕਿਉਂ? ਤਾਂ ਕਿ ਹਿੰਦੂ ਤੇ ਮੁਸਲਮਾਨਾਂ ਵਿੱਚ ਕੀ ਹੈ, ਫੁੱਟ ਪੈਦਾ ਹੋ ਸਕੇ। ਅਗਲਾ ਪੁਆਇੰਟ ਹੈ, ਮੁਸਲਮਾਨਾਂ ਲਈ ਇੱਕ ਵੱਖਰੀ ਚੋਣ ਪ੍ਰਣਾਲੀ ਦਾ ਵੀ ਪ੍ਰਬੰਧ ਕੀਤਾ ਗਿਆ। ਮੁਸਲਮਾਨਾਂ ਲਈ ਇੱਕ ਵੱਖਰੀ ਚੋਣ ਪ੍ਰਣਾਲੀ ਦਾ ਵੀ ਪ੍ਰਬੰਧ ਇਸ ਐਕਟ ਦੇ ਦੌਰਾਨ ਹੀ ਕੀਤਾ ਗਿਆ ਸੀ। ਤੇ ਇੱਕ ਮੇਨ ਪੁਆਇੰਟ, ਸਤਿੰਦਰ ਪ੍ਰਸਾਦ ਸਿਨਹਾ ਵਾਇਸਰਾਏ ਦੀ ਕਾਰਜਕਾਰੀ ਕੌਂਸਲ ਦੇ ਪਹਿਲੇ ਭਾਰਤੀ ਬਣੇ। ਭਾਰਤ ਨੂੰ ਪਹਿਲੀ ਵਾਰ ਇੰਪੀਰੀਅਲ ਦੀ ਮੈਂਬਰਸ਼ਿਪ ਦਿੱਤੀ ਗਈ। ਠੀਕ ਹੈ ਜੀ, ਸਤਿੰਦਰ ਪ੍ਰਸਾਦ ਸਿਨਹਾ ਨੂੰ ਵਾਇਸਰਾਏ ਦੀ ਕਾਰਜਕਾਰੀ ਕੌਂਸਲ ਦੇ ਪਹਿਲੇ ਭਾਰਤੀ ਚੁਣਿਆ ਗਿਆ ਸੀ। ਅਗਲਾ ਪੁਆਇੰਟ ਹੈ, ਕੇਂਦਰੀ ਵਿਧਾਨ ਪਰਿਸ਼ਦ ਦਾ ਆਕਾਰ ਵਧਾਇਆ ਗਿਆ। ਇਸ ਵਿੱਚ ਪਹਿਲਾਂ 16 ਸੀ, ਹੁਣ 16 ਤੋਂ ਵਧਾ ਕੇ 60 ਮੈਂਬਰ ਕੀਤੇ ਗਏ। ਆਕਾਰ ਨੂੰ ਹੋਰ ਵਧਾ ਦਿੱਤਾ ਗਿਆ, ਮੈਂਬਰ ਹੋਰ ਜੋੜੇ ਗਏ, ਜਿਹੜੀ 16 ਤੋਂ ਲੈ ਕੇ 60 ਕਰ ਦਿੱਤਾ ਗਿਆ। ਅੱਗੇ ਚੱਲਦੇ ਹਾਂ। ਇਸ ਐਕਟ ਦੇ ਦੌਰਾਨ ਹੀ ਹੋਰ ਕੀ ਕੁਛ ਹੁੰਦਾ ਹੈ? ਬੰਗਾਲ, ਮਦਰਾਸ, ਮੁੰਬਈ ਅਤੇ ਸੰਯੁਕਤ ਪ੍ਰਾਂਤ ਦੀਆਂ ਵਿਧਾਨ ਪਰਿਸ਼ਦਾਂ ਦੇ ਮੈਂਬਰ, ਹਰੇਕ ਮੈਂਬਰ 50 ਮੈਂਬਰ ਹੋਣਗੇ। ਯਾਨੀ ਕਿ ਬੰਗਾਲ, ਮਦਰਾਸ, ਮੁੰਬਈ ਅਤੇ ਸੰਯੁਕਤ ਜਿਹੜੀ ਪ੍ਰਾਂਤ ਹੈ, ਇਹਦੀਆਂ ਜਿਹੜੀ ਹਰ ਇੱਕ ਵਿਧਾਨ ਪਰਿਸ਼ਦ ਦੇ ਕਿੰਨੇ ਮੈਂਬਰ ਹੋਣਗੇ? 50 ਮੈਂਬਰ ਹੋਣਗੇ।
ਪੰਜਾਬ, ਬਰਮਾ ਅਤੇ ਅਸਾਮ ਦੀਆਂ ਵਿਧਾਨ ਪਰਿਸ਼ਦਾਂ ਦੇ 30-30 ਮੈਂਬਰ ਹੋਣਗੇ। ਇਹਦੇ ਵਿੱਚ ਕਿਹਾ ਗਿਆ ਕਿ ਪੰਜਾਬ, ਬਰਮਾ ਅਤੇ ਅਸਾਮ ਦੀਆਂ ਵਿਧਾਨ ਪਰਿਸ਼ਦਾਂ ਦੇ 30-30 ਮੈਂਬਰ ਹੋਣਗੇ। ਅਗਲਾ ਪੁਆਇੰਟ ਹੈ, ਭਾਰਤੀ ਮਾਮਲਿਆਂ ਦੇ ਸਕੱਤਰ ਰਾਜ ਪਰਿਸ਼ਦ ਲਈ ਦੋ ਭਾਰਤੀ ਨਾਮਜ਼ਦ ਕੀਤੇ ਗਏ ਸੀ। ਬਈ ਜਿਹੜੇ ਭਾਰਤੀ ਮਾਮਲਿਆਂ ਦੇ ਸਕੱਤਰ ਰਾਜ ਪਰਿਸ਼ਦ ਲਈ ਕਿੰਨੇ ਮੈਂਬਰ? ਦੋ ਭਾਰਤੀ ਨਾਮਜ਼ਦ ਕੀਤੇ ਗਏ ਸਨ। ਇਸ ਐਕਟ ਨੇ ਕੇਂਦਰੀ ਅਤੇ ਪ੍ਰਾਂਤਕ ਦੋਵੇਂ ਤਰ੍ਹਾਂ ਦੀਆਂ ਵਿਧਾਨ ਸਭਾਵਾਂ ਦੇ ਆਕਾਰ ਵਧਾ ਕੇ ਲੋਕਤੰਤਰੀ ਭਾਗੀਦਾਰੀ ਨੂੰ ਹੋਰ ਵਧਾ ਦਿੱਤਾ ਗਿਆ। ਇਹ ਐਕਟ ਧਰਮ ਦੇ ਆਧਾਰ 'ਤੇ ਵੱਖਰੇ ਚੋਣ ਖੇਤਰ ਪੇਸ਼ ਕਰਨ ਲਈ ਕੀਤਾ ਗਿਆ ਸੀ। ਇਹ ਐਕਟ ਕਿਵੇਂ ਪਾਸ ਕੀਤਾ ਗਿਆ ਸੀ? ਧਰਮ ਦੇ ਆਧਾਰ 'ਤੇ ਵੱਖਰੇ ਚੋਣ ਖੇਤਰ ਪੇਸ਼ ਕਰਨ ਲਈ ਇਸ ਨੂੰ ਐਕਟ ਨੂੰ ਲਾਗੂ ਕੀਤਾ ਗਿਆ ਸੀ। ਤੇ ਸਭ ਤੋਂ ਮੇਨ ਪੁਆਇੰਟ, ਇਸ ਲਈ ਲਾਰਡ ਮਿੰਟੋ ਨੂੰ ਕੀ ਭਾਰਤ ਵਿੱਚ Father of Electorate in India ਕਿਹਾ ਜਾਂਦਾ ਹੈ। Father of Electorate in India Lord Minto ਨੂੰ ਹੀ ਕਿਹਾ ਜਾਂਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਕਲਾਸ ਕਿਵੇਂ ਲੱਗੀ, ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੱਲ੍ਹ ਦੀ ਕਲਾਸ ਵੀ ਜ਼ਰੂਰ ਅਟੈਂਡ ਕਰੋ। ਆਪਾਂ ਇਸੇ ਟੌਪਿਕ ਨੂੰ ਅੱਗੇ ਵਧਾਵਾਂਗੇ। ਅੱਗੇ ਆਪਾਂ ਹੋਰ ਜਿਵੇਂ ਕਿ ਸੰਵਿਧਾਨ ਜਿਵੇਂ ਬਣੂਗਾ, ਕੈਬਨਿਟ ਮਿਸ਼ਨ ਆਉਂਦਾ ਹੈ, ਹੋਰ ਬਹੁਤ ਸਾਰੇ ਜਿਵੇਂ ਅਗਸਤ ਪ੍ਰਸਤਾਵ, ਇਹ ਸਾਰੇ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਆਪਾਂ ਇੱਕ ਸਟਾਰਟਿੰਗ ਤੋਂ ਲੱਗੇ ਹੋਏ ਹਾਂ। ਮੈਂ ਤੁਹਾਨੂੰ ਜ਼ਿਆਦਾ ਵੀਡੀਓ ਵਿੱਚ ਇਸ ਲਈ ਨਹੀਂ ਕਰਾ ਰਿਹਾ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਤੁਹਾਨੂੰ ਵੀ ਕੀ ਹੈ ਸਮਝ ਘੱਟ ਆਊਗੀ। ਮੈਂ ਛੋਟੇ ਛੋਟੇ ਪਾਰਟ ਲੈ ਕੇ ਆ ਰਿਹਾ, ਜਿਸ ਨਾਲ ਕੀ ਹੈ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਜੋ ਕੀ ਹੈ ਪੂਰਾ ਸਮਝ ਆ ਜੇ, ਕੋਈ ਦਿੱਕਤ ਨਾ ਆਵੇ। ਜਿੰਨਾ ਮੈਂ ਰੋਜ਼ ਕਰਵਾ ਰਿਹਾ, ਜੇਕਰ ਤੁਸੀਂ ਓਨਾ ਹੀ ਰੋਜ਼ ਯਾਦ ਕਰੋਗੇ ਤਾਂ ਮੈਂ ਗਰੰਟੀ ਦਿੰਦਾ ਪੋਲੀਟੀ 'ਚ ਤੁਹਾਡਾ ਇੱਕ ਵੀ ਨੰਬਰ ਨਹੀਂ ਕਟੂਗਾ। ਤਾਂ ਦੋਸਤੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਕੱਲ੍ਹ ਨੂੰ ਜ਼ਰੂਰ ਜੁੜਿਓ ਤੇ ਜਿਨ੍ਹਾਂ ਨੇ ਵੀ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ, ਉਹ ਚੈਨਲ 'ਤੇ ਜਾ ਕੇ ਪਹਿਲਾਂ ਵਾਲੀ ਵੀਡੀਓ ਵੀ ਜ਼ਰੂਰ ਦੇਖ ਲੈਣਾ ਕੱਲ੍ਹ ਵਾਲੀ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।